आप देख रहे हो Punjab Aaj news। आज पहुंचे हैं गांव सोल में, जिला तरनतारन, जहां पर धन धन बाबा लख दाता जी ਦਾ ਸਾਲਾਨਾ ਜੋੜ ਮੇਲਾ और मुख्य सेवादार जसवीर सिंह जी, प्रधान हरजिंदर सिंह जी, रसम सिंह जी, बलविंदर सिंह जी, बलदेव सिंह जी, साहब सिंह जी, गुरुदेव सिंह जी, सरपंच मिट्ठू एकम, सारे सेवादारों के सहयोग के साथ मेला बड़ी श्रद्धा भाव से मनाया गया। आओ दिखाते हैं मेले की लाइव तस्वीरें।
गौसुल वरा की महफिल महफिल। गौसुल वरा की महफिल जो भी सजा रहे हैं। गौसुल वरा की महफिल जो भी सजा रहे।
ਤੇ ਵੈਬਸਾਈਟ ਕਹਿੰਦੇ ਮੈਜੋਰਟੀ ਦੀ, ਉਹ ਸਾਡੇ ਵੱਡੇ ਭਰਾ ਅਮਰਜੀਤ ਦੀ ਕਹਿੰਦੇ ਵੱਡੀ ਵੈਬਸਾਈਟ ਲੱਗੀ ਹੈ ਅੱਜ ਦਾ। ਬਹੁਤ ਬਹੁਤ ਧੰਨਵਾਦ ਨੇ ਸਮੂਹ ਪ੍ਰਬੰਧਕ ਕਮੇਟੀ ਬਾਬਾ ਲੱਖ ਦਾਤਾ ਦੀ ਲੱਖ ਦਾਤਾ ਜੀ ਦੇ ਦਰ ਤੇ ਜਿਹੜੀ ਕਮੇਟੀ ਆਈ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ, ਕਿਉਂਕਿ ਰੱਬ ਆਪ ਜਾਣਦਾ ਹੈ ਸਾਰਿਆਂ। ਧੂਣੀ ਆਏ ਆ ਭਰਾ ਸਾਡੇ, ਵੱਡਿਆਂ ਦਾ ਵੱਡਾ ਧੰਨਵਾਦ ਨੇ। ਆਹ ਸਾਹਮਣੇ ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ। ਭਾਈ ਬਣ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਆਇਆ। ਆਹ ਮੁੰਡੇ ਨੇ ਚੋਟੀ ਚੋਟੀ ਦੇ ਜੱਫੇ ਲਾਏ ਐ। ਆਹ ਮੁੰਡੇ ਨੇ ਕਹਿੰਦੇ ਚੋਟੀ ਚੋਟੀ ਦੇ ਜੱਫੇ ਲਾਏ ਐ ਤੇ ਗੱਲ ਫੇਰ ਟਿਕਾਣੇ ਲਾ ਗਿਆ। ਗੱਲ ਕਹਿੰਦੇ ਫੇਰ ਐਂਡ ਕਹਿੰਦੇ ਟਿਕਾਣੇ ਲਾ ਗਿਆ, ਨੰਬਰ ਆਪਣੀ ਟੀਮ ਲਈ ਜੋੜ ਗਿਆ। ਇੱਥੇ ਰੱਖ, ਵਾਹ ਓਏ ਗੱਭਰੂਆ ਐਂਡ।
ਜੇ ਤੂੰ ਟੁੱਟ ਕੇ ਲੱਗੇ ਤੇ ਬਿਨਾਂ ਢੋਲ ਤੋਂ ਭੰਗੜੇ ਪੈਣੇ ਐ। ਉਧਰ ਧੰਨਵਾਦ ਕਰਦੇ ਆ ਸਾਡੇ ਗੁਰਦੇਵ ਸਰ- ਸਿੰਘ ਸਰਪੰਚ, ਧੰਨਵਾਦ ਹੈ ਵੀਰ ਦਾ ਪਹੁੰਚਣ ਤੇ। ਬਹੁਤ ਸੋਹਣੀ ਸੋਚ ਹੈ ਸਾਡੇ।
ਸੁਖਮਨ ਭੁੱਲਰ ਨੂੰ ਪੁੱਤਰ ਦੀ ਦਾਤ ਬਖਸ਼ੀ ਹੈ। ਦਿਲੋਂ ਦੁਆਵਾਂ ਨੇ ਸੁਖਮਨ ਭੁੱਲਰ ਜੀਆਂ ਦੇ ਲਈ। ਕੰਮੇ ਵੀਰ ਹੁਣੀ ਕਹਿੰਦੇ ਮੁਬਾਰਕਾਂ ਦਿੰਦੇ ਐ ਕਿ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਪਰ ਇੱਧਰ ਕਹਿੰਦੇ ਘਰਿਆਲੇ ਵਾਲਾ ਜੱਜ ਅੱਜ ਆਈ ਤੇ ਆਇਆ ਹੋਇਆ ਹੈ। ਆਓ ਤਤਲੇ ਪਿੰਡ ਵਾਲੇ ਕਹਿੰਦੇ ਗੁੱਲੂ ਨੂੰ।
ਮੋਹਿਤ ਆ ਗਿਆ, ਮੋਹਿਤ ਆ ਗਿਆ। ਆ ਮੁੰਡੇ ਨੂੰ ਕਹਿੰਦੇ ਘਿਓ ਦੇ ਪੀਪਿਆਂ ਨਾਲ ਸਨਮਾਨਿਆ ਗਿਆ ਹੈ। ਹੈਪੀ ਦਿੱਲੀ ਹੁਣਾਂ ਵੱਲੋਂ, ਉਹਨਾਂ ਦੀ ਪੂਰੀ ਕਮੇਟੀ ਵੱਲੋਂ ਕਦੇ ਪੀਪੇ ਦਿੱਤੇ ਐ, ਹੁਣ ਮੋਟਰਸਾਈਕਲ ਦੇਣਾ ਹੈ। ਸਾਹਮਣੇ ਮੋਹਿਤ ਦੀ ਪਾਈ ਹੋਈ ਰੇਡ, ਚਾਰ ਜਾਫੀਆਂ ਦੇ ਵਿੱਚੋਂ ਕੈਰੋ ਪਿੰਡ ਵਾਲਾ ਲੱਗਾ ਟੁੱਟ ਕੇ, ਕਰਦਾ ਟਰਾਈਆਂ ਪਰ।
ਇਹ ਜੀ ਪਿੰਡ ਸੋਹਲ ਆ, ਪੀਰ ਬਾਬੇ ਲੱਖ ਦਾਤਾ ਦੀ ਜਗ੍ਹਾ ਹੈ ਜੀ। ਆਏ ਸਾਲ ਮੇਲਾ ਹੁੰਦਾ ਆ, ਬੜੇ ਧੂਮ ਧਾਮ ਨਾਲ ਸਾਰਾ ਪਿੰਡ ਰਲ ਕੇ ਮੇਲਾ ਮਨਾਉਂਦਾ ਜੀ। ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਮੇਲਾ ਕਰਿਆ ਜਾਂਦਾ ਜੀ ਤੇ ਕਬੱਡੀ ਹੁੰਦੀ ਆ, ਕਲਾਕਾਰ ਆਉਂਦੇ ਆ। ਬੜਾ ਸੋਹਣਾ ਮੇਲਾ ਬਾਬੇ ਦਾ ਅਸੀਂ ਮਨਾਉਂਦੇ ਆ, ਆਏ ਸਾਲ ਹੀ ਮਨਾਉਂਦੇ ਆ। ਬਹੁਤ ਜ਼ਿਆਦਾ ਬਹੁਤ ਵਧੀਆ ਮੇਲਾ ਅਸੀਂ ਮਨਾਉਂਦੇ ਆ ਬੜੇ ਸਹਿਯੋਗ ਨਾਲ। ਲੰਗਰ ਪਾਣੀ ਬਹੁਤ ਸੋਹਣਾ ਬਾਬੇ ਦਾ ਚੱਲਦਾ ਆ, ਛਬੀਲਾਂ ਮਿੱਠੀਆਂ ਚੱਲਦੀਆਂ, ਹਰ ਕੋਈ ਪਕੌੜਿਆਂ ਦਾ ਲੰਗਰ, ਜਲੇਬਾਂ ਦਾ ਲੰਗਰ, ਦਾਲ ਫੁਲਕੇ ਦਾ ਲੰਗਰ। ਇਸ ਗੱਲ ਦੀ ਘਾਟ ਨਹੀਂ ਜੀ। ਮਹਾਰਾਜ ਦਾ ਬਹੁਤ ਵਧੀਆ ਹੀ ਮੇਲਾ ਆਏ ਸਾਲ ਹੀ ਮਨਾਉਂਦੇ ਆ ਜੀ।
सर, जैसे नौजवान पीढ़ी नशे में बर्बाद हो रही है, आने वाली नौजवान पीढ़ी।
ਆ ਨਸ਼ੇ ਦੇ ਵਿੱਚ ਜਿਹੜੀ ਆਉਣ ਵਾਲੀ ਪੀੜ੍ਹੀ ਬਰਬਾਦ ਹੁੰਦੀ ਆ, ਉਹਨਾਂ ਨੂੰ ਸਹਿਯੋਗ ਇੱਥੇ ਚੰਗਾ ਦੇਈਦਾ ਵੀ ਮਹਾਰਾਜ ਇਹ ਗੱਲ ਨਸ਼ੇ ਪੱਤਿਆਂ ਦੇ ਵਿੱਚ ਨਾ ਆਉਣ, ਗਾਂਹ ਚੰਗਾ ਕੰਮ ਕਰਨ ਤੇ ਸੋਹਣੇ ਜੀਵਨ ਮਾਣਨ। ਕਬੱਡੀਆਂ ਦੇ ਵਿੱਚ ਇਸੇ ਕਰਕੇ ਕਬੱਡੀ ਕਰਾਈ ਦੀ ਆ ਵੀ ਇਹ ਜਿਹੜੇ ਬੱਚੇ ਆ ਸੁਧਰ ਜਾਣ, ਕੋਈ ਮਾੜੇ ਕੰਮਾਂ 'ਚ ਨਾ ਆਉਣ।
ਇਹ ਪਿੰਡ ਸੋਹਲ ਹੈ ਜੀ, ਬਾਬੇ ਲੱਖ ਦਾਤੇ ਦੀ ਦਰਗਾਹ ਜੀ। ਇੱਥੇ ਬਹੁਤ ਵਧੀਆ ਮੇਲਾ ਹੁੰਦਾ ਜੀ। ਬਾਬੇ ਦੀਆਂ ਮੂਰਤੀਆਂ ਵੀ ਹੈਗੀਆਂ ਜੀ ਤੇ ਮੇਲਾ ਹਰ ਸਾਲ ਅਸੀਂ ਕਰਾਉਣੇ ਆ। ਬਹੁਤ ਸ- ਸੰਗਤ ਬਹੁਤ ਸੰਗਤ ਆਉਂਦੀ ਹੈ ਜੀ ਪਿੰਡ ਦੇ।
मेला कितने टाइम से करवाया जा रहा
ਬੜਾ ਪੁਰਾਣਾ ਮੇਲਾ ਚੱਲਦਾ ਇੱਥੇ ਜੀ। ਅਸੀਂ ਸੇਵਾ ਕਰਦੇ ਆ ਦਰਬਾਰ ਦਾ। ਸੇਵਾਦਾਰ ਇੱਕ ਇਹ ਮੰਗੂ ਏ, ਇੱਕ ਇਹ ਮ- ਚਾਚਾ ਚਾਚਾ ਸਾਡਾ ਮੇਨ ਸੇਵਾਦਾਰ ਏ। ਅਸੀਂ ਦਰਬਾਰ ਦੀ ਸੇਵਾ ਕਰਦੇ ਹਾਂ ਸਾਰੇ ਆ ਜਿੰਨੇ ਹੈਗੇ, ਸਾਰੇ ਸਾਡੇ ਸੇਵਾਦਾਰ ਏ। ਆ ਸਾਡਾ ਪ੍ਰਧਾਨ ਏ ਸਾਬਾ ਸਾਹਿਬ। ਹਾਂਜੀ।
है? मेले के अंदर कौन कौन से प्रबंध है जो करवाए?
ਸਾਰੇ ਪ੍ਰਬੰਧ ਹੈ ਜੀ, ਰੋਟੀ ਪਾਣੀ ਦਾ, ਲੰਗਰ ਦਾ ਧਿਆਨ ਰੱਖਿਆ ਜਾਂਦਾ ਕਿ ਚੋਰੀ ਚਕਾਤੀ ਨਾ ਕਰੇ ਤੇ ਹਰ ਇੱਕ ਦਾ ਧਿਆਨ ਰੱਖਿਆ ਜਾਂਦਾ। ਤੇ ਜਲ ਪਾਣੀ ਹੁੰਦਾ ਜੀ, ਲੰਗਰ ਛਕਾਈ ਦਾ ਸੰਗਤਾਂ ਨੂੰ, ਤੰਦੂਰ ਵਾਲੇ ਲਾਈਦੇ ਆ। ਹੋਰ ਜੀ।
सर, जैसे कि नौजवान
ਨਸ਼ੇ 'ਚ ਅਸੀਂ ਤੇ ਕਹਿੰਦੇ ਕਿ ਨੌਜਵਾਨ ਪੀੜ੍ਹੀ ਨਸ਼ੇ 'ਚ ਨਾ ਤੁਰੇ। ਇਹ ਬਹੁਤ ਤੁਰਦੇ, ਕਈ ਲੋਕੀ ਕਿਸੇ ਨੂੰ ਨਜਾਇਜ਼ ਹੀ ਫਸਾਈ ਜਾਂਦੇ ਇੱਥੇ, ਇਹੋ ਜਿਹੇ ਕੰਮ ਹੈਗੇ ਆ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਗੁਰਦੇਵ ਸਿੰਘ, ਪੰਚਾਇਤ ਬਾਬਾ ਸੈਨ ਭਗਤ ਸੋਹਲ, ਜੋ ਕਿ ਸਾਡੇ ਨਗਰ 'ਚ ਅੱਜ ਪੀਰ ਬਾਬਾ ਖਾਕੀ ਸ਼ਾਹ ਜੀ ਦਾ, ਪੀਰ ਬਾਬਾ ਲਾਖਾਂ ਦਾਤਾ ਜੀ ਦਾ ਮੇਲਾ ਮਨਾਇਆ ਜਾ ਰਿਹਾ। ਉਹਦੇ ਸਬੰਧ ਵਿੱਚ ਪੰਜਾਬ ਅੱਜ ਪੰਜਾਬ Punjab Aaj news ਦੇ ਪਹੁੰਚੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਪਿੰਡ ਦਾ ਜ- ਮੇਲਾ ਜਿਹੜਾ ਵਾ ਉਹਨੂੰ ਚਾਰ ਚੰਦ ਲਾਏ ਆ ਤੇ ਉਹਨਾਂ ਨੇ ਲਿੰਕ ਰਾਹੀਂ, ਆਪਣਾ YouTube channel ਰਾਹੀਂ ਮੇਰੇ ਪਿੰਡ ਦੇ ਮੇਲੇ ਨੂੰ ਸ਼ਾਨ ਨੂੰ ਵਧਾਇਆ ਤੇ ਪੰਜਾਬ ਦੇ ਵਿੱਚ ਜਿਹੜੀ ਮੇਰੇ ਪਿੰਡ ਦੀ ਆਵਾਜ਼ ਨੂੰ ਪਹੁੰਚਾਇਆ। ਤੇ ਮੈਡਮ, ਇਹ ਸਾਡਾ ਪਿੰਡ ਪੀਰਾਂ ਫਕੀਰਾਂ ਦੀ ਧਰਤੀ ਆ। ਧੰਨ ਧੰਨ ਬਾਬਾ ਸੈਨ ਭਗਤ ਜੀ ਜੀ ਦੇ ਜਨਮ ਸਥਾਨ ਪਿੰਡ ਹੈ ਤੇ ਪੀਰ ਬਾਬੇ ਖਾਕੀ ਸ਼ਾਹ ਦਾ ਸਤਾਰਾਂ ਅਠਾਰਾਂ ਜੁਲਾਈ ਨੂੰ ਸਾਡੇ ਪਿੰਡ ਮੇਲਾ ਬੜਾ ਭਾਰੀ, ਜੋ ਕਿ ਤਰਨਤਾਰਨ ਜ਼ਿਲ੍ਹੇ ਦਾ ਹੀ ਮਸ਼ਹੂਰ ਆ। ਤੇ ਅਸੀਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਲਾ ਜਿਹੜਾ ਵਾ ਬਾਬਾ ਲੱਖ ਦਾਤੇ ਜੀ ਦਾ, ਸਾਡੇ ਪਿੰਡ ਸੋਹਲ ਚ ਮਨਾਇਆ ਜਾਂਦਾ ਹਾੜ ਦੇ ਦੇਸੀ ਦੇ ਮੁਤਾਬਕ ਪਹਿਲੇ ਵੀਰ ਸ਼ੁੱਕਰਵਾਰ। ਇਹਦਾ ਪ੍ਰਧਾਨ ਜਸਵੀਰ ਸਿੰਘ ਬਿੱਲਾ, ਕਮੇਟੀ ਵੱਲੋਂ ਬੜੀ ਪ੍ਰਬੰਧਕ ਕਮੇਟੀ ਵਧੀਆ ਵਾ। ਦੋ ਦਿਨ ਮੇਲੇ ਦਾ ਆਯੋਜਿਤ ਕੀਤਾ ਜਾਂਦਾ ਵਾ। ਦੋਵੇਂ ਦਿਨ ਸੱਭਿਆਚਾਰ ਪ੍ਰੋਗਰਾਮ ਪੇਸ਼ ਕੀਤੇ ਜਾਂਦੇ ਨੇ ਤੇ ਸ਼ਾਮ ਨੂੰ ਕਬੱਡੀ ਦਾ ਸ਼ੋਅ ਮੈਚ ਕਰਾਇਆ ਜਾਂਦਾ ਵਾ ਤੇ ਦੁਨੀਆ ਵੱਧ ਚੜ ਕੇ ਆਉਂਦੀ ਆ। ਬਾਬਾ ਲੱਖ ਦਾਤਾ ਜੀ ਬਹੁਤ ਵਧੀਆ ਮਹਾਂਪੁਰਸ਼, ਪੀਰਾਂ ਦੇ ਫਕੀਰ ਸਨ। ਇੱਥੇ ਜਿਹੜਾ ਵੀ ਸ਼ਰਧਾ ਨਾਲ, ਸੱਚੇ ਦਿਲ ਨਾਲ ਜਿਹੜਾ ਦਰਸ਼ਨ ਕਰ